Channel Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਦੋਸਤੋ, ਇਹ ਅਹਿਮ ਜਾਣਕਾਰੀ ਦੇਣੀ ਹੈ ਤੁਹਾਨੂੰ ਅਲਸੀ ਦੀ ਪੌਸ਼ਟਿਕਤਾ ਦੀ ਮਹੱਤਤਾ, ਅਲਸੀ ਦੇ ਨਾਲ ਤੁਹਾਨੂੰ ਕਿੰਨਾ ਫਾਇਦਾ ਹੋਣਾ ਹੈ, ਅਲਸੀ ਓਮੇਗਾ 3 ਦੇ ਰੂਪ ਵਿੱਚ ਕਿਵੇਂ ਕੰਮ ਕਰ ਸਕਦੀ ਹੈ ਔਰ ਇਹਨੂੰ ਲੈਣ ਦਾ ਤਰੀਕਾ ਕੀ ਹੈ। ਬਹੁਤ ਸਾਰਿਆਂ ਦੇ ਭਾਰ ਵੱਧ ਜਾਂਦੇ ਹੈ, ਖੁਰਾਕੀ ਇੰਬੈਲੈਂਸ ਹੋਣ ਦੇ ਨਾਲ ਬਹੁਤ ਸਾਰੀਆਂ ਖੁਰਾਕੀ ਤੱਤਾਂ ਦੀਆਂ ਸਰੀਰ ਵਿੱਚ ਕਮੀਆਂ ਆ ਜਾਂਦੀਆਂ, ਲੋਕ ਡਾਕਟਰਾਂ ਦੇ ਗੇੜੇ ਕੱਢਦੇ ਆ। ਪਰ ਜੇਕਰ ਆਪਣੀ ਖਾਦ ਖੁਰਾਕ ਦੇ ਵਿੱਚ ਅਲਸੀ ਨੂੰ ਹਿੱਸਾ ਬਣਾ ਲਓਗੇ, ਬਣਾਉਣਾ ਕਿਵੇਂ ਆ, ਮੇਰੇ ਨਾਲ ਡਾਕਟਰ ਸਾਹਿਬ ਨੇ, ਇਹ ਸਾਨੂੰ ਅਲਸੀ ਬਾਰੇ ਦੱਸਣਗੇ ਵੀ ਅਲਸੀ ਦੇ ਕੀ ਕੀ ਫਾਇਦੇ ਆ। ਮਤਲਬ ਅਲਸੀ ਗੁਣਾਂ ਦੀ ਗੁਥਲੀ ਹੈ, ਅੱਜ ਪਤਾ ਲੱਗੂਗਾ ਆਪਾਂ ਨੂੰ। ਤਾਂ ਮੈਮ, ਆਪਣੇ ਬਾਰੇ ਵੀ ਦੱਸੋ ਜੀ ਤੇ ਫਿਰ ਅਲਸੀ ਦੀ ਮਹੱਤਤਾ ਬਾਰੇ ਦੱਸੋ ਵੀ ਅਲਸੀ ਨੂੰ ਲੋਕ ਕਿਵੇਂ ਖਾਣ ਤੇ ਕੀ ਫਾਇਦਾ ਜੀ ਇਹਦਾ।
ਬਹੁਤ ਬਹੁਤ ਧੰਨਵਾਦ ਜੀ। ਮੇਰਾ ਨਾਮ ਡਾਕਟਰ ਅਮਰਜੀਤ ਕੌਰ ਹੈ, Scientist, Department of Food and Nutrition, ਭੋਜਨ ਅਤੇ ਪੋਸ਼ਣ ਵਿਭਾਗ, College of Community Science, PAU Ludhiana. ਸੋ ਅਸੀਂ ਅੱਜ ਇੱਥੇ ਕਿਸਾਨ ਮੇਲਾ ਫਰੀਦਕੋਟ ਦੇ ਵਿੱਚ ਆਏ ਹਾਂ ਤੇ ਇੱਥੇ ਅਸੀਂ ਲੋਕਾਂ ਨੂੰ ਅਲਸੀ ਦੇ ਪ੍ਰਯੋਗ ਬਾਰੇ ਦੱਸ ਰਹੇ ਹਾਂ। ਜੇ ਆਪਾਂ ਗੱਲ ਕਰੀਏ ਤਾਂ ਪੁਰਾਤਨ ਸਮਿਆਂ ਦੇ ਵਿੱਚ ਅਲਸੀ ਜਿਹੜੀ ਸੀਗੀ, ਉਹ ਸਾਡੀ ਸਰਦੀਆਂ ਦੀ ਆਮ ਖੁਰਾਕ ਸੀਗੀ, ਪਰ ਅੱਜ ਕੱਲ੍ਹ ਦੀਆਂ ਖੁਰਾਕਾਂ 'ਚੋਂ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ, ਇਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ, ਅਲੋਪ ਹੋ ਰਹੀ ਹੈ, ਜਿਹਦੇ ਕਰਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ, ਉਹ ਵੀ ਸਾਹਮਣੇ ਆ ਰਹੀਆਂ ਨੇ। ਸੋ ਅਸੀਂ ਇੱਥੇ ਵੱਖ-ਵੱਖ ਤਰ੍ਹਾਂ ਦੇ ਅਲਸੀ ਦੇ ਪ੍ਰੋਡਕਟ ਬਣਾਏ ਨੇ, ਜਿਨ੍ਹਾਂ ਬਾਰੇ ਅਸੀਂ ਦੱਸਦੇ ਹਾਂ ਕਿ ਤੁਸੀਂ ਇਹਨਾਂ ਨੂੰ ਕਿਵੇਂ ਬਣਾ ਸਕਦੇ ਹੋ ਔਰ ਇਹਨਾਂ ਦਾ ਪ੍ਰਯੋਗ ਤੁਸੀਂ ਕਿਵੇਂ ਕਰ ਸਕਦੇ ਹੋ। ਜੇ ਆਪਾਂ ਅਲਸੀ ਦੇ ਫਾਇਦੇ ਦੀ ਗੱਲ ਕਰੀਏ ਤਾਂ ਅਲਸੀ ਜਿਹੜਾ ਹੈ, ਜੇ ਤੁਸੀਂ ਸਾਡੇ ਪਿੱਛੇ ਚਾਰਟਸ ਦੇਖੋਗੇ ਤਾਂ ਉਹਨਾਂ ਦੇ ਉੱਤੇ ਅਸੀਂ ਇਨਫੋਰਮੇਸ਼ਨ ਡਿਸਪਲੇ ਕੀਤੀ ਹੋਈ ਹੈ ਕਿ ਅਲਸੀ ਤੁਹਾਡੇ ਲਿਪਿਡ ਪ੍ਰੋਫਾਈਲ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦੀ ਹੈ, ਜਿਹਦੇ ਨਾਲ ਤੁਸੀਂ ਮੋਟਾਪੇ ਦੇ ਵਿੱਚ ਵੀ ਕੰਟਰੋਲ ਰਹਿੰਦਾ ਹੈ। ਫਿਰ ਹਾਈਪਰਟੈਂਸ਼ਨ ਤੇ ਦਿਲ ਦੀਆਂ ਬਿਮਾਰੀਆਂ, ਕਿਉਂਕਿ ਅਲਸੀ ਦੇ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦਾ ਹੈ, ਜਿਹੜਾ ਸਾਨੂੰ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ। ਇਸ ਤੋਂ ਬਿਨਾਂ ਅਲਸੀ ਦੇ ਵਿੱਚ ਐਂਟੀ ਇਨਫਲੇਮੇਟਰੀ ਤੇ ਐਂਟੀਆਕਸੀਡੈਂਟ ਰਿਚ ਹੁੰਦਾ ਹੈ। ਐਂਟੀ ਇਨਫਲੇਮੇਟਰੀ ਤੇ ਐਂਟੀਆਕਸੀਡੈਂਟ ਜਿਹੜੇ ਭਰਪੂਰ ਜਿਹੜੇ ਭੋਜਨ ਹੁੰਦੇ ਨੇ, ਇਹ ਸਾਨੂੰ ਕਈ ਤਰ੍ਹਾਂ ਦੇ ਕੈਂਸਰਾਂ ਤੋਂ, ਦਮਿਆ ਰੋਗ ਤੋਂ ਜਾਂ ਗਠੀਏ ਰੋਗ ਤੋਂ ਬਚਾਉਣ ਦੇ ਵਿੱਚ ਮਦਦ ਕਰਦੇ ਨੇ। ਸੋ ਜੇ ਆਪਾਂ ਗੱਲ ਕਰੀਏ ਕਿ ਅਸੀਂ ਅਲਸੀ ਦਾ ਸੇਵਨ ਕਿਵੇਂ ਕਰਨਾ ਹੈ, ਕਿਉਂਕਿ ਆਮ ਲੋਕਾਂ ਦੇ ਵਿੱਚ ਧਾਰਨਾ ਹੈ ਕਿ ਅਲਸੀ ਗਰਮ ਹੁੰਦੀ ਹੈ। ਸੋ ਉਹਦੇ ਲਈ ਚੰਗੀ ਗੱਲ ਇਹ ਹੋਏਗੀ ਜੇ ਤੁਸੀਂ ਅਲਸੀ ਨੂੰ ਭੁੰਨ ਕੇ ਤੇ ਪਾਊਡਰ ਬਣਾ ਕੇ ਫਰਿੱਜ 'ਚ ਰੱਖ ਲਓ। ਗਰਮੀਆਂ ਦੇ ਵਿੱਚ ਤੁਸੀਂ ਉਹਨੂੰ ਦਹੀਂ ਦੇ ਵਿੱਚ ਪਾ ਕੇ ਲੈ ਸਕਦੇ ਹੋ, ਲੱਸੀ 'ਚ ਲੈ ਸਕਦੇ ਹੋ, ਆਟੇ ਦੇ ਵਿੱਚ ਗੁੰਨ ਕੇ ਤੁਸੀਂ ਰੋਟੀ ਬਣਾ ਸਕਦੇ ਹੋ, ਜਾਂ ਤੁਸੀਂ ਸਿੱਧਾ ਅੱਧਾ ਇੱਕ ਚਮਚਾ ਜਿਹੜਾ ਹੈ, ਤੁਸੀਂ ਉਹ ਦੁੱਧ ਦੇ ਨਾਲ ਵੀ ਲੈ ਸਕਦੇ ਹੋ। ਇਸ ਤੋਂ ਬਿਨਾਂ ਜਿਹੜੇ ਪ੍ਰੋਡਕਟ, ਕੁਝ ਪ੍ਰੋਡਕਟ ਹੈ ਜਿਹੜੇ ਅਸੀਂ ਆਪਣੇ ਸੈਲਫ ਹੈਲਪ ਗਰੁੱਪਸ ਵਾਸਤੇ ਜਾਂ ਜਿਹੜੇ ਆਮ ਲੋਕ ਘਰਾਂ 'ਚ ਬਣਾ ਸਕਦੇ ਆ, ਜਿਵੇਂ ਪਿੰਨੀ ਹੋ ਗਿਆ, ਨਾਚੋਜ਼ ਹੋ ਗਏ, ਪੰਜੀਰੀ ਹੋ ਗਿਆ, ਬਿਸਕਿਟ, ਰਸ, ਮਫਿਨਸ, ਇਹ ਸਾਰੇ ਪ੍ਰੋਡਕਟ ਵੀ ਅਸੀਂ ਅਲਸੀ ਪਾ ਕੇ ਤਿਆਰ ਕੀਤੇ ਹੈ, ਜਿਹੜੇ ਤੁਹਾਡੀ ਸਿਹਤ ਲਈ ਫਾਇਦੇਮੰਦ ਹੋ ਸਕਦੇ ਹੈ। ਸੋ ਜੇ ਆਪਾਂ ਗੱਲ ਕਰੀਏ ਕਿ ਅਲਸੀ ਕਿੰਨੀ ਕੁ ਮਾਤਰਾ 'ਚ ਖਾਣੀ ਹੈ, ਤਾਂ ਅਲਸੀ ਆਪਾਂ ਆਮ ਜਿਹੜਾ ਇੱਕ ਵਿਅਕਤੀ ਹੈ, ਉਹ 8 ਤੋਂ 10 ਗ੍ਰਾਮ, ਆਲਮੋਸਟ 2 ਚਮਚ ਅਲਸੀ ਦੇ ਖਾ ਸਕਦਾ ਹੈ ਐਂਡ ਉਹਦੇ ਨਾਲ ਕੋਈ ਬਾਡੀ ਨੂੰ ਨੁਕਸਾਨ ਨਹੀਂ ਹੈ, ਕੋਈ ਗਰਮ ਤਸੀਰ ਉਹਦਾ ਕੋਈ ਅਸਰ ਨਹੀਂ ਹੁੰਦਾ।
ਜੀ, ਤਾਂ ਮੈਮ, ਜਿਵੇਂ ਕਈ ਲੋਕ ਕਹਿ ਦਿੰਦੇ ਆ ਜੀ ਵੀ ਮੋਟਾਪੇ ਦੇ ਵਿੱਚ ਵੀ ਅਲਸੀ ਹੈ ਜਿਹੜੀ ਉਹ ਬਹੁਤ ਫਾਇਦਾ ਕਰਦੀ ਹੈ, ਤੇ ਜਿਹੜੀ ਰਾਤ ਨੂੰ ਭਿਉਂ ਕੇ ਰੱਖ ਦਿੰਦੇ ਆ ਅਲਸੀ ਤੇ ਸਵੇਰੇ ਉਹਦਾ ਪਾਣੀ ਪੀ ਲੈਂਦੇ ਆ, ਉਹਦਾ ਵੀ ਫਾਇਦਾ ਹੈ ਜਾਂ ਕਿਵੇਂ, ਉਹ ਕੀ ਕਰਨਾ ਚਾਹੀਦਾ ਜੀ ਜੇ ਕਿਸੇ ਨੇ ਮੋਟਾਪੇ ਤੋਂ ਅਲਸੀ ਦਾ ਫਾਇਦਾ ਕਰਨਾ ਜੀ?
ਦੇਖੋ, ਮੋਟਾਪੇ ਤੋਂ ਅਲਸੀ ਦਾ ਫਾਇਦਾ, ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਐਂਟੀਆਕਸੀਡੈਂਟ ਤੇ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਨੇ, ਉਹ ਹੈਲਪ ਕਰਦੇ ਨੇ। ਅਲਸੀ ਦਾ ਫਾਇਦਾ ਕਿਵੇਂ ਹੈ ਕਿ ਲਿਪਿਡ ਪ੍ਰੋਫਾਈਲ ਨੂੰ ਕੰਟਰੋਲ ਕਰਦਾ ਹੈ ਤੇ ਇਸੇ ਤਰ੍ਹਾਂ ਹੀ ਮੋਟਾਪੇ ਨੂੰ ਕੰਟਰੋਲ ਕਰਦਾ। ਸੋ ਭਿਉਂ ਕੇ ਤੁਸੀਂ ਖਾ ਸਕਦੇ ਹੋ, ਬਟ ਇਹਨਾਂ ਦੇ ਦਾਣਿਆਂ ਨੂੰ ਖਾਣ ਦਾ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ। ਸੋ ਦਾਣਿਆਂ ਦੇ ਰੂਪ ਦੇ ਵਿੱਚ ਜੇ ਆਪਾਂ ਇਹਨੂੰ ਭੁੰਨ ਕੇ ਪਾਊਡਰ ਬਣਾ ਕੇ ਰੱਖ ਲਈਏ ਤਾਂ ਉਹ ਵੀ ਆਪਾਂ ਆਰਾਮ ਦੇ ਨਾਲ ਖਾ ਸਕਦੇ ਹਾਂ।
ਜੀ, ਜਿਵੇਂ ਬਹੁਤ ਮਹਿੰਗੇ ਮਹਿੰਗੇ ਡਰਾਈ ਫਰੂਟ ਆ ਜੀ, ਪਰ ਅਲਸੀ ਉਹਨਾਂ ਦੇ ਮੁਕਾਬਲੇ ਕਿਤੇ ਨਾ ਕਿਤੇ ਬਜਟ ਰਹਿਣ ਵਾਲਾ ਸੌਦਾ ਹੈ, ਬਹੁਤ ਸਸਤੀ ਆ ਉਹਨਾਂ ਦੇ ਮੁਕਾਬਲੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਗੁਣ ਜ਼ਿਆਦੇ ਆ, ਪਰ ਜੇ ਆਪਾਂ ਡਰਾਈ ਫਰੂਟ ਦੇ ਨਾਲ ਇਹਦਾ ਕੰਪੈਰੀਜ਼ਨ ਕਰੀਏ ਤਾਂ ਕਿਤੇ ਨਾ ਕਿਤੇ ਰੇਟ 'ਚ ਦੇਖੋ ਕਿੰਨਾ ਅੰਤਰ ਹੈ।
ਜੇ ਤੁਸੀਂ ਡਰਾਈ ਫਰੂਟ ਦੇ ਨਾਲ ਗੱਲ ਕੀਤੀ ਹੈ ਤਾਂ ਤੁਸੀਂ ਜੇ ਪਿੱਛੇ ਦੇਖੋਗੇ, ਅਸੀਂ ਅਲਸੀ ਤੇ ਅਖਰੋਟ ਦੀ ਪੌਸ਼ਟਿਕ ਰਚਨਾ ਦੇ ਉੱਤੇ ਇੱਕ ਚਾਰਟ ਲਾਇਆ ਹੋਇਆ, ਜਿਹਨੂੰ ਤੁਸੀਂ ਦੇਖ ਸਕਦੇ ਹੋ। ਸੋ ਜੇ ਅਲਸੀ ਦੇ ਵਿੱਚ ਓਮੇਗਾ 6, ਓਮੇਗਾ 3 ਫੈਟੀ ਐਸਿਡ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਤਾਂ ਆਲਮੋਸਟ 2.5 ਗੁਣਾ ਜ਼ਿਆਦਾ ਨੇ ਅਖਰੋਟ ਦੇ ਨਾਲੋਂ। ਸੋ ਅਲਸੀ ਜਿਹੜੀ ਆ ਆਪਣੇ ਅਖਰੋਟ ਦੇ ਨਾਲੋਂ ਜ਼ਿਆਦਾ ਤਾਕਤਵਰ ਹੈ ਤੇ ਸਸਤੀ ਵੀ ਹੈ। ਸੋ ਇਹਨੂੰ ਆਪਾਂ ਉਪਯੋਗ ਕਰ ਸਕਦੇ ਹਾਂ ਤੇ ਇਹਨੂੰ ਆਪਾਂ ਘਰੇਲੂ ਵਰਤੋਂ ਦੇ ਵਿੱਚ ਲਿਆ ਸਕਦੇ ਹਾਂ।
ਜੀ, ਤਾਂ ਕਈ ਨਾ ਬੀਬੀਆਂ, ਜਿਵੇਂ ਤੁਸੀਂ ਇੱਥੇ ਦੇਖ ਲਓ ਆ ਪਿੰਨੀਆਂ, ਬੱਚੇ ਨਾਚੋਸ ਬਹੁਤ ਵਧੀਆ ਮਤਲਬ ਪਸੰਦ ਕਰਦੇ ਆ ਖਾਣਾ, ਪੰਜੀਰੀ ਹੋ ਗਈ, ਬਿਸਕਟਸ ਹੋ ਗਏ, ਇੱਧਰ ਰਸ ਪਏ ਆ, ਤੇ ਕਈ ਲੇਡੀਜ਼ ਮਾਤਾਵਾਂ ਭੈਣਾਂ ਇਹ ਕਹਿ ਦਿੰਦੀਆਂ ਵੀ ਇਹ ਤਾਂ ਬਣਦੇ ਨਹੀਂ ਜਾਂ ਖਰਾਬ ਹੋ ਜਾਂਦੇ ਆ, ਵੀ ਇਹ ਜਿਹੜਾ ਉਹਨਾਂ ਨੂੰ ਟ੍ਰੇਨਿੰਗ ਦੇਣ ਦਾ ਤਰੀਕਾ ਜੀ, ਇਹ ਕਿੰਨੇ ਕੁ ਸਮੇਂ ਦੀ ਟ੍ਰੇਨਿੰਗ ਹੁੰਦੀ ਹੈ? ਜੇ ਕਿਸੇ ਬੀਬੀ ਮਾਂ ਭੈਣ ਨੇ ਲੈਣੀ ਹੋਵੇ, ਸੁਣੀ ਜਾਂਦੇ ਆ ਜਿਹੜੇ, ਤਾਂ ਉਹਨਾਂ ਨੂੰ ਜ਼ਰੂਰ ਦੱਸੋ ਜੀ।
ਦੇਖੋ ਜੀ, ਸਾਡੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉੱਥੇ ਵੀ ਟ੍ਰੇਨਿੰਗਾਂ ਲੱਗਦੀਆਂ ਰਹਿੰਦੀਆਂ। ਇਸ ਤੋਂ ਬਿਨਾਂ ਜਿਹੜੇ ਸਾਡਾ ਯੂਨੀਵਰਸਿਟੀ ਦਾ ਸਕਿੱਲ ਡਿਵੈਲਪਮੈਂਟ ਸੈਂਟਰ ਹੈ, ਉੱਥੇ ਅਕਸਰ ਟ੍ਰੇਨਿੰਗਸ ਲੱਗਦੀਆਂ ਰਹਿੰਦੀਆਂ। ਸਾਡੀ ਵੈਬਸਾਈਟ ਦੇ ਉੱਤੇ ਉਹਨਾਂ ਦੇ ਪੂਰੇ ਸ਼ਡਿਊਲ ਪਏ ਹੁੰਦੇ ਆ। ਜੇ ਫਿਰ ਵੀ ਤੁਹਾਡੀ ਗੱਲ ਨਹੀਂ ਬਣਦੀ ਤਾਂ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਹਰ ਇੱਕ ਦੇ ਵਿੱਚ ਇੱਕ ਹੋਮ ਸਾਇੰਟਿਸਟ ਹੁੰਦਾ, ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਤੋਂ ਇਹਨਾਂ ਚੀਜ਼ਾਂ ਦੀ ਜਾਣਕਾਰੀ ਲੈ ਸਕਦੇ ਹੋ। ਔਰ ਜਾਂ ਫਿਰ ਜਿਹੜਾ ਸਾਡਾ ਭੋਜਨ ਅਤੇ ਪੋਸ਼ਣ ਵਿਭਾਗ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹੈ, ਤੁਸੀਂ ਉੱਥੇ ਸੰਪਰਕ ਕਰ ਸਕਦੇ ਹੋ।
ਜੀ, ਇੱਥੇ ਸੰਪਰਕ ਕਰਕੇ ਤੁਸੀਂ ਜਾਣਕਾਰੀਆਂ ਜਿਹੜੀਆਂ ਉਹ ਇਕੱਠੀਆਂ ਕਰ ਸਕਦੇ ਹੋ। ਚੈਨਲ Punjab Aala Podcast ਦੀ ਇਹ ਜਾਣਕਾਰੀ ਸੀ ਅਲਸੀ ਦੇ ਨਾਲ ਸੰਬੰਧਿਤ ਕਿ ਕਿਵੇਂ ਅਲਸੀ ਹੈ ਜਿਹੜੀ ਉਹ ਮਹਿੰਗੇ ਡਰਾਈ ਫਰੂਟਾਂ ਦੇ ਨਾਲੋਂ ਵੀ ਚੰਗੀ ਹੈ, ਭਾਵ ਕਿ ਉਹਦੇ ਵਿੱਚ ਬਹੁਤ ਵੱਡੀ ਪੌਸ਼ਟਿਕਤਾ ਹੈ। ਤਾਂ ਤੁਸੀਂ ਇਹ ਜਾਣਕਾਰੀਆਂ ਦਿੱਤੀਆਂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਧੰਨਵਾਦ।
ਜੀ, ਚੈਨਲ Punjab Aala Podcast ਤੋਂ ਮੈਨੂੰ ਯਾਨੀ ਕੁਲਵਿੰਦਰ ਔਲਖ ਨੂੰ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਦਿਓ ਆਗਿਆ, ਧੰਨਵਾਦ।